ਔਰ ਇਹ ਬੂਟਾ ਸਿੰਘ ਜੀ ਦੇ ਸਦਕੇ ਔਰ ਆਤਮਾ ਫਿਰੋਜ਼ਪੁਰ ਆਫਿਸ ਦੇ ਕਰਕੇ ਆਪਣਾ ਸਭ ਦਾ ਇਹ ਜੋ ਮੇਲ ਹੋਇਆ ਹੈ ਔਰ ਆਪਾਂ ਸਭ ਲੋਕ ਇਕੱਠੇ ਹੋਏ ਹਾਂ। ਮੈਂ ਤੁਹਾਡਾ ਇੱਥੇ ਆਉਣ ਤੇ ਇੱਕ ਵਾਰੀ ਫੇਰ ਸਵਾਗਤ ਕਰਦਾ, ਧੰਨਵਾਦ ਕਰਦਾ ਔਰ ਉਮੀਦ ਹੈ ਕਿ ਆਪਾਂ ਆਪਸ ਵਿੱਚ ਬਹੁਤ ਅੱਛੇ ਵਿਚਾਰ ਜੋ ਹੈ ਉਹ ਸ਼ੇਅਰ ਕਰਾਂਗੇ, ਸਾਂਝੇ ਕਰਾਂਗੇ। ਇੱਕ ਦੂਸਰੇ ਨੂੰ ਦੇਖ ਕੇ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਹੈ, ਸਿਖਾਉਣ ਨੂੰ ਵੀ ਮਿਲਦਾ ਹੈ। ਤੋ ਬਹੁਤ ਖੁਸ਼ੀ ਹੈ ਕਿ ਅੱਜ ਸਭ ਤੁਸੀਂ ਲੋਕ ਇੱਥੇ ਪਧਾਰੇ ਔਰ ਬੜਾ ਬੜਾ ਧੰਨਵਾਦ।
ਜੀ, ਜਿਹੜਾ ਤੁਸੀਂ ਫਿਰੋਜ਼ਪੁਰ ਤੋਂ ਕਿਸਾਨ ਇਕੱਠੇ ਹੋ ਕੇ ਆਰਗੈਨਿਕ ਖੇਤੀ ਦਾ ਜਿਹੜਾ ਜਾਣਕਾਰੀ ਲੈਣ ਲਈ ਪਹੁੰਚੇ ਹੋ, ਤਾਂ ਕੀ ਮਕਸਦ ਕੀ ਹੈਗਾ ਸਾਰਾ ਇਹ?
ਮਕਸਦ ਇਹੀ ਕਿ ਅਸੀਂ ਪਿਛਲੇ ਪੰਦਰਾਂ ਸਾਲ ਤੋਂ ਇਸ ਕੰਮ ਤੇ ਲੱਗੇ ਹੋਏ ਹਾਂ ਕਿ ਕਿਵੇਂ ਪੰਜਾਬ ਦੇ ਵਿੱਚ ਜਿਹੜੀ ਇਹ ਕੁਦਰਤੀ ਖੇਤੀ ਜਾਂ ਔਰਗੈਨਿਕ ਖੇਤੀ ਨੂੰ ਕਾਮਯਾਬ ਕੀਤਾ ਜਾਵੇ। ਤੇ ਅਸੀਂ ਵੀ ਆਪ ਵੀ ਕਾਫੀ ਟਰਾਇਲ ਕੀਤੇ ਆ ਤੇ ਇੱਥੇ ਵੇਖਣ ਹੀ ਆਏ ਸੀ ਵੀ ਇਹ ਕਿਵੇਂ ਕਰ ਰਹੇ ਆ ਤੇ ਬਹੁਤ ਵਧੀਆ ਕੰਮ ਕਰ ਰਹੇ ਆ। ਗਊ ਆਧਾਰਿਤ ਖੇਤੀ ਕਰ ਰਹੇ ਆ, ਦੇਸੀ ਗਾਵਾਂ ਇਹਨਾਂ ਰੱਖੀਆਂ ਨੇ ਤੇ ਦੇਸੀ ਗਾਵਾਂ ਦਾ ਗੋਬਰ ਜ਼ਮੀਨ 'ਚ ਪਾ ਰਹੇ ਨੇ ਤੇ ਉਹ ਬਹੁਤ ਵਧੀਆ। ਇਹਨਾਂ ਕੋਲੋਂ ਦਾਲਾਂ ਦੂਲਾਂ ਵੀ ਲੈ ਕੇ ਚੱਲੇ ਹਾਂ ਅਸੀਂ ਤੇ ਹੋਰ ਔਰਗੈਨਿਕ ਕੱਪੜਾ ਵੀ ਤਿਆਰ ਕਰ ਰਹੇ ਨੇ ਤੇ ਅ, ਦੇਸੀ ਨਸਲ ਦੀਆਂ ਗਾਵਾਂ ਤੇ ਵੀ ਵਧੀਆ ਕੰਮ ਕਰ ਰਹੇ ਆ।
ਤਾਂ ਤਜਰਬਾ ਜਿਹੜਾ ਤੁਹਾਡਾ ਹੁਣ ਤੱਕ ਦਾ ਪੰਦਰਾਂ ਸਾਲਾਂ ਦਾ, ਵੱਖ-ਵੱਖ ਥਾਵਾਂ ਤੇ ਗਏ ਹੋਵੋਗੇ, ਤਾਂ ਕਿੱਦਾਂ ਦਾ ਰਿਹਾ ਜੀ?
ਬਹੁਤ ਵਧੀਆ ਰਿਹਾ ਜੀ। ਇਹਦੇ ਵਿੱਚ ਕਾਫੀ ਕੁਛ ਇਹਨਾਂ ਕੋਲੋਂ ਸਿੱਖਣ ਲਈ ਵੀ ਮਿਲਿਆ ਤੇ ਵਧੀਆ ਕੰਮ ਕਰ ਰਹੇ।
ਤੇ ਇੱਕ ਜਿਵੇਂ ਕੁਦਰਤੀ ਖੇਤੀ ਦੀ ਜਦੋਂ ਗੱਲ ਆਉਂਦੀ ਹੈ ਤਾਂ ਕਿਸਾਨ ਉਸ ਗੱਲ ਤੋਂ ਇਸ ਕਰਕੇ ਭੱਜ ਜਾਂਦੇ ਆ ਕਿ ਪ੍ਰੋਡਕਸ਼ਨ ਨਹੀਂ ਹੁੰਦੀ, ਤੇ ਪ੍ਰੋਡਕਸ਼ਨ ਕਰਕੇ ਜਿਹੜਾ ਕਿਉਂਕਿ ਉਹ ਆਮਦਨ ਨੂੰ ਵੇਖਿਆ ਜਾਂਦਾ ਹੈ। ਤਾਂ ਕੀ ਲੱਗਦਾ ਹੈ ਵੀ ਕੁਦਰਤੀ ਖੇਤੀ ਨਾਲ ਵੱਧ ਤੋਂ ਵੱਧ ਕਿਸਾਨਾਂ ਨੂੰ ਜੋੜਨਾ ਸੌਖਾ ਹੈ?
ਅ, ਨਹੀਂ, ਕੁਦਰਤੀ ਖੇਤੀ ਨਾਲ ਜਾਂ ਗਊ ਆਧਾਰਿਤ ਖੇਤੀ ਨਾਲ ਆਪਾਂ ਬਹੁਤੇ ਕਿਸਾਨਾਂ ਨੂੰ ਜੋੜ ਨਹੀਂ ਸਕਦੇ, ਕਿਉਂਕਿ ਇਹਦੇ 'ਚ ਸਰਕਾਰਾਂ ਵੱਲੋਂ ਕੋਈ ਮਦਦ ਨਹੀਂ ਕੀਤੀ ਜਾ ਰਹੀ। ਜੇ ਅਸੀਂ ਕੁਦਰਤੀ ਖੇਤੀ ਕਰਦੇ ਹਾਂ ਤੇ ਜੇ ਅਸੀਂ ਕੈਮੀਕਲ ਵਾਲੀ ਖੇਤੀ ਕਰਦੇ ਹਾਂ ਤੇ ਉਧਰਲੇ ਪਾਸੇ ਕਿਸਾਨਾਂ ਦੀ ਮਦਦ ਹੋ ਰਹੀ ਹੈ।
ਰੁਕ ਜਾ ਇੱਕ ਮਿੰਟ, ਇਹਦਾ ਫਾਇਦਾ ਨਹੀਂ ਆਉਣਾ ਕੋਈ। ਹੁਣ ਦੁਬਾਰਾ ਕੁਐਸਚਨ ਕਰ, ਦੁਬਾਰਾ ਕਰ ਲੈ।
ਹਾਂਜੀ ਬਾਈ ਜੀ, ਕੁਦਰਤੀ ਖੇਤੀ ਵਾਲੀ ਗੱਲ ਚਲੋ।
ਹਾਂਜੀ, ਇਹ ਜਿਹੜੀ ਹੈਗੀ ਕੁਦਰਤੀ ਖੇਤੀ ਜਾਂ ਔਰਗੈਨਿਕ ਖੇਤੀ, ਇਹ ਕਾਮਯਾਬ ਹੋ ਸਕਦੀ ਹੈ, ਪਰ ਜੇ ਸਹੀ ਢੰਗ ਨਾਲ ਸਰਕਾਰ ਇਹਦੀ ਤੇ ਸਪੋਰਟ ਕਰੇ। ਸਰਪ- ਸਰਕਾਰ ਇਹਦੇ ਤੇ ਖਰਚਾ ਵੀ ਕਰ ਰਹੀ ਹੈ, ਮਗਰ ਉਹ ਬਿਲਕੁਲ ਗਲਤ ਤਰੀਕੇ ਨਾਲ ਕਰ ਰਹੀ ਵੀ ਜਿਹਦੇ ਨਾਲ ਕਦੇ ਵੀ ਇਹ ਕੁਦਰਤੀ ਖੇਤੀ ਕਰਨ ਵਾਲੇ ਕਿਸਾਨ ਕਾਮਯਾਬ ਨਾ ਹੋਣ। ਤੇ ਪੰਜਾਬ ਦੇ ਵਿੱਚ ਕੋਈ ਬਹੁਤੇ ਕਿਸਾਨ ਅਜੇ ਤੱਕ ਲੱਗੇ ਨਹੀਂ ਵੀ ਜਿਹੜੇ ਆਰਥਿਕ ਪੱਖ ਤੋਂ ਇਹਦੇ ਕਰਕੇ ਖੁਸ਼ਹਾਲ ਹੋਏ ਹੋਣ। ਆਰਥਿਕ ਪੱਖ ਤੋਂ ਇਹ ਵੀ ਘਾਟੇ ਜਾ ਰਹੇ ਆ।
ਅਤੇ ਪਰ ਇਹ ਇੱਕ ਸਮਾਜ ਸੇਵਾ ਦਾ ਜਾਂ ਆਪਣੇ ਦੇਸੀ ਚੀਜ਼ਾਂ ਨੂੰ ਬਚਾਉਣ ਵਾਸਤੇ, ਦੇਸੀ ਗਾਵਾਂ ਨੂੰ, ਦੇਸੀ ਬੀਜਾਂ ਨੂੰ ਬਚਾਉਣ ਵਾਸਤੇ ਬੜਾ ਵੱਡਾ ਇਹ ਸੰਘਰਸ਼ ਲੜ ਲੜ ਰਹੇ ਆ ਜੀ।
ਤਾਂ ਜਿਵੇਂ ਬਿਮਾਰੀਆਂ ਵੱਧ ਰਹੀਆਂ ਬਾਈ, ਖਾਣ ਪੀਣ ਉੱਦਾਂ ਦੇ ਹੋ ਰਹੇ ਆ, ਰਹਿਣ ਸਹਿਣ ਉੱਦਾਂ ਦਾ ਹੋ ਰਿਹਾ, ਤਾਂ ਉਹਦੇ ਵਿੱਚ ਜਿਹੜੀ ਕੁਦਰਤੀ ਖੇਤੀ ਆ ਜਾਂ ਜਿਹੜੇ ਕੁਦਰਤੀ ਢੰਗ ਨਾਲ ਜਿਹੜਾ ਵੀ ਆਪਾਂ ਚੀਜ਼ ਕੋਈ ਪੈਦਾ ਕੀਤੀ ਹੈ, ਭਾਵੇਂ ਦੁੱਧ ਹੈ ਜਾਂ ਹੋਰ ਹੈ, ਤਾਂ ਉਹ ਕਿੰਨਾ ਕੁ ਸਹਾਈ ਹੋ ਸਕਦਾ ਵੀ ਬਿਮਾਰੀਆਂ ਤੋਂ ਬਚਿਆ ਜਾ ਸਕਦਾ?
ਬਹੁਤ ਜ਼ਿਆਦਾ ਜੀ। ਇਹਦੇ ਵਿੱਚ ਖਾਸ ਕਰਕੇ ਜਿਹੜਾ ਆਪਣਾ ਦੇਸੀ ਗਾਂ ਦਾ ਦੁੱਧ ਘਿਓ ਅਤੇ ਉਹ ਵੀ ਦੇਸੀ ਤਰੀਕੇ ਨਾਲ ਬਣਿਆ ਹੋਵੇ ਕਾੜ੍ਹਨੀ 'ਤੇ, ਅਤੇ ਇਸ ਤੋਂ ਇਲਾਵਾ ਜਿਹੜਾ ਦੇਸੀ ਗਾਂ ਦਾ ਗੋਬਰ ਜ਼ਮੀਨ 'ਚ ਗਿਆ ਹੋਵੇ ਅਤੇ ਫਿਰ ਉਹਦੇ 'ਤੇ ਜਿਹੜੇ ਨਕਲੀ ਟਿੱਬੇ ਆਪਾਂ ਬਣਾ ਕੇ, ਜਿਵੇਂ ਅੱਗੇ ਟਿੱਬੇ ਹੁੰਦੇ ਸੀਗੇ ਕਿ ਜਿਹੜਾ ਅਨਾਜ ਜਿਹੜੇ ਹੁੰਦੇ ਸੀਗੇ ਪੌਦੇ ਜਾਂ ਬਨਸਪਤੀ, ਉਹ ਉੱਚੀ ਜਗ੍ਹਾ 'ਤੇ ਹੁੰਦੀ ਸੀ, ਪਾਣੀ ਨੀਵੀਂ ਜਗ੍ਹਾ 'ਤੇ ਹੁੰਦੀ ਸੀਗੀ। ਉਹ ਅਸੀਂ ਤਾਂ ਜਿਹੜਾ ਕੁਦਰਤੀ ਚੀਜ਼ ਗਵਾ ਬੈਠੇ ਹਾਂ, ਪਰ ਹੁਣ ਬੈੱਡ 'ਤੇ ਖੇਤੀ ਕਰਕੇ ਅਤੇ ਇਹ ਕੀਤੀ ਜਾ ਸਕਦੀ।
ਲੱਗਦਾ ਹੈ ਜਿਹੜਾ ਮਕਸਦ ਲੈ ਕੇ ਲੋਕਾਂ 'ਚ ਜਾਗਰੂਕਤਾ ਫੈਲਾਉਣ ਲਈ ਯਤਨ ਕਰ ਰਹੇ ਹੋ, ਸਫਲ ਹੋਵੋਗੇ?
ਹਾਂਜੀ, ਕਾਫੀ ਹੱਦ ਤੱਕ ਸਫਲ ਹੋ ਵੀ ਰਹੇ ਹਾਂ। ਅਸੀਂ ਸਾਰੇ ਕਿਸਾਨਾਂ ਨੂੰ ਇਹ ਕਹਿ ਰਹੇ ਹਾਂ ਵੀ ਤੁਸੀਂ ਆਪਦੇ ਜੋਗਾ ਹੀ ਜ਼ਰੂਰ ਕਰੋ, ਅਤੇ ਬਹੁਤ ਸਾਰੇ ਕਿਸਾਨ ਨੇ।
ਮੋਬਾਈਲ 'ਚ ਮਾਸ
ਤੇ ਜਿੰਨ ਜਿੰਨੇ ਕੁ ਲੋਕਾਂ ਤੱਕ ਅਪਰੋਚ ਕੀਤੀ ਹੈ ਜਾਂ ਕਿਸੇ ਨੂੰ ਜਾਗਰੂਕ ਕੀਤਾ, ਤਾਂ ਜੁੜੇ ਆ ਉਹ ਤੁਹਾਡੇ ਨਾਲ?
ਹਾਂਜੀ, ਕਾਫੀ ਕਿਸਾਨ ਜੁੜੇ ਆ ਅਤੇ ਉਹ ਆਪਣੇ ਜੋਗਾ ਕਰ ਰਹੇ ਆ।
ਤੇ ਕਿਸਾਨਾਂ ਨੂੰ ਅਪੀਲ ਕੀ ਕਰਨੀ ਚਾਹੁੰਦੇ?
ਅਪੀਲ ਇਹੀ ਕਰਨਾ ਚਾਹੁੰਦੇ ਹਾਂ ਵੀ ਪਰਮਾਤਮਾ ਨੇ ਜੇ ਕੁਦਰਤ ਨੇ ਆਪਾਂ ਨੂੰ ਜ਼ਮੀਨ ਜਾਇਦਾਦ ਦਿੱਤੀ ਹੈ ਅਤੇ ਉਹਦੇ ਵਿੱਚ ਜ਼ਿਆਦਾ ਨਹੀਂ ਤਾਂ ਬੇਸ਼ੱਕ ਦੋ ਚਾਰ ਕਨਾਲ ਦੇ ਵਿੱਚ ਆਪਦੇ ਜੋਗੀ ਘੱਟੋ ਘੱਟ ਇੱਕ ਜਿਹੜੀ ਹੈ ਦੇਸੀ ਕਣਕ ਉਹ ਜ਼ਰੂਰ ਬੀਜੋ। ਦੂਜੀ ਗੱਲ, ਦੇਸੀ ਗਾਵਾਂ ਜ਼ਰੂਰ ਰੱਖੋ ਅਤੇ ਕੁਛ ਸਬਜ਼ੀਆਂ ਜਿਹੜੀਆਂ ਆਪਣੇ ਜੋਗੀਆਂ ਤਿਆਰ ਕਰ ਲਓ, ਅਤੇ ਇਹੀ ਵੀ ਜੇ ਆਪਾਂ ਆਉਣ ਵਾਲੇ ਸਮੇਂ 'ਚ ਆਪਦੀ ਸਿਹਤ ਬਚਾਉਣਾ ਚਾਹੁੰਦੇ ਹਾਂ।
ਧੰਨਵਾਦ।
ਬਾਕਸ ਹੈਗਾ, ਉਹਦੇ ਵਿੱਚ ਆਪਾਂ ਲੱਡੂ, ਬੂੰਦੀ, ਮੱਠੀਆਂ ਸਾਰਾ ਕੁਝ ਪਾ ਦਿੱਤਾ ਤੇ ਉਹ ਪ੍ਰੈਸ ਨਹੀਂ ਹੁੰਦੇ ਗੇ। ਜੇ ਇਕੱਲੀ ਬੂੰਦੀ ਬੂੰਦੀ ਪਾ ਦਈਏ ਤਾਂ ਪ੍ਰੈਸ ਹੋ ਜਾਂਦੀ ਹੈ। ਉਹੀ ਹੈ ਜਿਵੇਂ ਸਰ੍ਹੋਂ ਦਾ ਸੀਜ਼ਨ ਆਇਆ ਤਾਂ ਉਹ ਸ਼ਾਇਦ ਇੱਕ ਹੀ ਫੁੱਲਾਂ ਦਾ ਸ਼ਹਿਦ ਹੋਊਗਾ ਤੇ ਉਹ ਜੰਮਦਾ ਹੈ। ਉਹਦੇ 'ਚ ਮਤਲਬ ਜਿਹੜੀ ਸ਼ੂਗਰ ਹੈ ਉਹ ਜ਼ਿਆਦਾ ਜ਼ਿਆਦਾ ਤਾਂ ਨਹੀਂ ਹੁੰਦੀ ਗੀ, ਪਰ ਉਹ ਭਾਰੇ ਹੋਣ ਕਰਕੇ ਉਹ ਕਣ ਜੰਮਦੇ ਨੇ।
ਗਲੂਕੋਜ਼ ਗਲੂਕੋਜ਼ ਖੰਡ ਹੈ ਜਿਹੜੀ ਸਾਰਿਆਂ ਨਾਲੋਂ ਭਾਰੀ ਖੰਡ।
ਹਾਂਜੀ, ਇੱਕ ਯਾਦਵ ਸਾਹਿਬ ਨੇ ਦਾ ਸਵਾਲ ਕੀਤਾ ਸੀ, ਬਕਸਿਆਂ ਦੇ ਵਿੱਚ ਕੀ ਉਹਨਾਂ ਨੂੰ ਖਾਣ ਲਈ ਦਿੱਤਾ ਜਾਂਦਾ, ਕੀ ਰੱਖਿਆ?
ਚੀਨੀ ਘੋਲ ਕੇ, ਹਾਂਜੀ, ਚੀਨੀ।
ਇਸ ਤਰ੍ਹਾਂ ਜਦੋਂ ਆਫ ਸੀਜ਼ਨ ਹੁੰਦਾ ਨਾ, ਦੋ ਤਰ੍ਹਾਂ ਨਾਲ ਚੀਨੀ ਦਿੱਤੀ, ਇੱਕ ਤਾਂ ਫੀਡਰ ਹੁੰਦੇ ਨੇ ਵਿੱਚ ਤੇ।
ਜਾਂ ਲੱਸੀ ਪਸੰਦ ਕਰੋ ਜੀ।